Welcome to my new vlog.
ਤੇ ਅੱਜ ਦਾ ਵਲੌਗ ਕੀ ਆਪਾਂ ਇੱਥੋਂ ਸਟਾਰਟ ਕਰਦੇ ਆ ਤੇ ਟਾਈਮ ਹੋ ਗਿਆ ਜੀ ਲਗਭਗ 1 ਦਾ ਤੇ ਆਪਾਂ ਆ ਗਏ ਜੀ ਕੰਮ ਕਾਰ ਤੋਂ, ਹੋ ਗਿਆ ਜੀ ਫ੍ਰੀ। ਤੇ ਹੁਣ ਆਪਾਂ ਚੱਲੇ ਆ ਜੀ ਥੋੜਾ ਜਿਹਾ ਬਾਹਰ ਤੇ ਮੈਡਮ ਥੋੜਾ ਜਿਹਾ ਤੁਹਾਡੇ ਨਾਲ ਕਰੇਗੀ ਗੱਲਬਾਤ। ਮੈਡਮ ਦੱਸੋ ਚੱਲੇ।
ਗਾਇਜ਼, ਇਹ ਚੱਲੇ ਆ ਮੇਰੇ ਪੇਕਿਆਂ ਵਾਲੀ ਸਾਈਡ ਤੇ, ਤੇ ਉੱਥੇ ਕੋਈ ਕੰਮ ਆ ਤੇ ਉਹ ਤੇ ਚੱਲ ਇਹਨਾਂ ਦਾ ਕੋਈ ਆਪਣਾ ਹੀ ਕੰਮ ਆ ਤੇ ਇਹ ਉੱਥੋਂ ਹੋ ਕੇ ਆਣਗੇ ਤੇ ਫੇਰ ਤੁਹਾਨੂੰ ਆਪਾਂ ਮਿਲਾਂਗੇ ਘਰ।
ਤੇ ਆਇਓ ਗਾਇਸ, ਤੇ ਤੁਹਾਨੂੰ ਦਿਖਾਉਂਦੇ ਆਪਾਂ ਰਾਸਤੇ 'ਚ ਕਿੱਥੇ ਜਾਣਾ ਵਾ, ਕਿਹੜੇ ਏਰੀਏ 'ਚ ਜਾਣਾ, ਕੀ ਕਰਨਾ, ਉਹ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਆਇਓ ਫਿਰ ਚੱਲੀਏ, ਮਿਲਦੇ ਆ ਤੁਹਾਨੂੰ ਹੁਣ ਆਪਾਂ ਏਅਰਪੋਰਟ ਦੇ ਰਾਜਾ ਸਾਂਸੀ ਦੇ ਏਰੀਏ 'ਚ। ਤੇ ਗਾਇਸ, ਓਕੇ, ਬਾਏ। ਇਸ ਆਪਾਂ ਆ ਗਏ ਜੀ ਘਰ ਤੋਂ ਬਾਹਰ ਤੇ ਹੁਣ ਆਪਾਂ ਜਾ ਰਹੇ ਹਾਂ। ਤੇ ਆਹ ਵਾ ਜੀ ਸਾਡਾ ਪਿੰਡ। ਇੱਥੇ ਮਤਲਬ ਕਿ ਆਪਾਂ 7 ਸਾਲ ਕੀਤੀ ਹੈ ਜੀ ਜੋਬ, ਤੇ ਹੁਣ ਵੀ ਕਰਦੇ, ਹੁਣ ਆਪਾਂ ਆਪਣਾ ਹੀ ਕੰਮ ਕਰਦੇ ਹਾਂ। ਤੇ ਆ ਜਾਂਦਾ ਜੀ ਰਾਸਤਾ ਜਿੱਧਰ ਆਪਾਂ ਜਾਣਾ ਰਾਜਾ ਸਾਂਸੀ ਏਅਰਪੋਰਟ। ਤੇ ਮਿਲਦੇ ਆ ਗਾਇਸ ਤੁਹਾਨੂੰ ਹੁਣ ਅੱਗੇ ਜਾ ਕੇ। ਤੇ ਆਇਓ ਗਾਇਸ, ਤੇ ਦਿਖਾਉਂਦੇ ਆ ਤੁਹਾਨੂੰ ਕਿ ਆਪਾਂ ਕਿਹੜੇ ਕੰਮ ਚੱਲੇ। ਆਪਾਂ ਆ ਗਏ ਆ ਜੀ ਜਿਹੜੇ ਕੰਮ ਤੁਹਾਨੂੰ ਕਿਹਾ ਸੀ। ਤੇ ਆਪਾਂ ਲੈਣਾ ਹੈ ਜੀ ਗੱਡੀ, ਤੇ ਗੱਡੀ ਲੱਗੀ ਆ ਜੀ ਸਾਹਮਣੇ। ਤੇ ਜਿਹੜੇ ਭਾਈ ਨੇ ਲੈਣੀ ਆ, ਉਹ ਆਏ ਆ ਨਾਲ। ਤੇ ਆਪਣਾ ਹੈਗਾ ਆ ਜੀ ਗੱਡੀਆਂ ਦਾ ਕੰਮ। ਤੇ ਜੇ ਕਿਸੇ ਵੀਰ ਨੂੰ ਗੱਡੀ ਚਾਹੀਦੀ ਹੋਏਗੀ ਤੇ ਆਪਾਂ ਨੂੰ ਜ਼ਰੂਰ ਦੱਸ ਦਿਓ। ਤੇ ਆਪਾਂ ਅੱਜ ਇਹਦੀ ਹੋ ਗਈ ਆ ਜੀ ਡੀਲ ਗੱਡੀ ਦੀ, ਤੇ ਹੁਣ ਆਪਾਂ ਲੈ ਕੇ ਚੱਲੇ ਆ। ਤੇ ਅੰਦਰ ਆਉਂਦੀ ਆ ਜੀ, ਲਿਖਤ ਪੜ੍ਹਤ ਆਉਂਦੀ ਆ। ਜਦੋਂ ਆਉਂਦੇ ਆ ਬਾਹਰ ਫਿਰ ਤੁਹਾਨੂੰ ਦਿਖਾਉਂਦੇ ਆ ਕਿਹੜੇ ਵੀਰ ਨੇ ਲਈ ਆ। ਤੇ ਆਪਣੇ ਭਰਾ ਨੇ ਲਈ ਆ, ਮਤਲਬ ਕਿ ਆਪਣੇ ਫਰੈਂਡ ਹੀ ਜਿਨ੍ਹਾਂ ਨੇ ਗੱਡੀ ਇਹ ਲਈ ਆ, ਉਹਨਾਂ ਨੂੰ ਆਪਾਂ ਦਵਾਈ ਆ। ਇਹ ਹੈਗੀ ਆ ਜੀ 11 ਮਾਡਲ ਤੇ 26 ਤੱਕ ਪਾਸਿੰਗ ਹੈ ਇਹਦੀ। ਤੇ ਕਿਸੇ ਵੀ ਵੀਰ ਨੂੰ ਜੇ ਗੱਡੀ ਚਾਹੀਦੀ ਹੋਈ ਤੇ ਆਪਾਂ ਨੂੰ ਜ਼ਰੂਰ ਕਨੈਕਟ ਕਰ ਲਿਓ ਤੇ ਆਪਾਂ ਆਪਣਾ ਨੰਬਰ ਭੇਜ ਦਾਂਗੇ, ਜਾਂ ਤੁਸੀਂ ਆਪਣਾ ਮੈਸੇਜ ਰਾਹੀਂ ਭੇਜ ਸਕਦੇ, ਆਪਾਂ ਤੁਹਾਨੂੰ ਗੱਡੀ ਲੱਭ ਦਿਆ ਕਰਾਂਗੇ। ਤੇ ਗਾਇਸ, ਓਕੇ, ਤੇ ਮਿਲਦੇ ਆ ਤੁਹਾਨੂੰ ਹੁਣ ਥੋੜੀ ਦੇਰ ਬਾਅਦ। ਗਾਇਸ, ਤੇ ਆਪਾਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ ਤੇ ਆਪਾਂ ਲੈਣਾ ਹੈ ਜੀ AC, ਤੇ ਨਾਲ ਆਈ ਹੈ ਜੀ ਆਪਣੇ ਨਾਲ ਮੈਡਮ AC ਲੈਣ, ਤੇ ਨਾਲ ਆਇਆ ਜੀ ਆਪਣਾ ਗੁਰਪ੍ਰੀਤ ਸਿੰਘ, ਤੇ ਇਹ ਵੀ ਆਇਆ।
ਗਾਇਜ਼, ਬੈਕ ਟੂ ਵਲੌਗ। ਤੇ ਗਾਇਜ਼, ਅਸੀਂ ਲੈ ਕੇ ਆਏ ਹਾਂ ਅੱਜ AC, ਤੇ AC ਵਾਲਾ ਜੇ ਮਗਰ ਆਉਣ ਡਿਆ ਲੈ ਕੇ, ਤੇ ਆਪਾਂ ਜਾਣੇ ਆ ਹੁਣ ਘਰ। ਪਸੰਦ ਕਰ ਲਿਆ ਏ ਤੇ ਹੁਣ ਸਾਡੇ ਲੱਗੂਗਾ ਤੇ ਫਿਰ ਤੁਹਾਨੂੰ ਵਿਖਾਵਾਂਗੇ ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਓਕੇ ਜੀ, ਬਾਏ। ਡੱਬਾ ਵੀ ਲੈ ਲਿਆ ਵਾ ਤੇ ਬਸ ਹੁਣ ਘਰੇ ਪਹੁੰਚਣੇ ਆ ਤੇ ਘਰੇ ਜਾ ਕੇ ਹੁਣ ਪਹਿਲਾਂ ਮੰਦਿਰ 'ਚ ਭੋਗ ਲਵਾਂਗੇ, ਫਿਰ ਅਸੀਂ ਆਪ ਖਾਵਾਂਗੇ।
ਵੀ ਕਰ ਗਏ ਆ ਤੇ ਹੁਣ ਆਪਾਂ ਪਿਆਉਂਦੇ ਪਾਣੀ ਤੇ ਤੁਹਾਨੂੰ ਬਾਅਦ ਚ ਮਿਲਦੇ ਆ। ਗਾਇਸ, ਬਾਬਾ ਜੀ ਨੂੰ ਭੋਗ ਲਾ ਦਿੱਤਾ ਏ ਤੇ ਹੁਣ ਆਪਾਂ ਸਾਰਿਆਂ ਨੂੰ ਵੰਡਣ ਲੱਗੇ, ਵੰਡਤਾ ਵਾ ਪ੍ਰਸ਼ਾਦ ਦੇ ਤੌਰ ਤੇ। ਤੇ ਹੁਣ ਜਿਹੜੇ ਭਾਜੀ ਆਏ, ਉਹਨਾਂ ਨੂੰ ਵੀ ਚਾਹ ਦੇ ਦਿੱਤੀ ਆ। ਹੁਣ ਆਪਾਂ ਤੁਹਾਨੂੰ ਮਿਲਦੇ ਆ ਥੋੜ੍ਹੀ ਦੇਰ 'ਚ, ਫਿਰ ਤੁਹਾਨੂੰ ਦੱਸਦੇ ਆ। ਗਾਇਸ, ਹੁਣ ਮੰਮੀ ਲੱਗੀ ਤੁਹਾਨੂੰ ਬੋਲੀਆਂ ਪਾ ਕੇ ਸੁਣਾਉਣ, ਤੁਸੀਂ ਹੁਣ ਬੋਲੀਆਂ ਸੁਣਿਓ।
ਦਾ ਪਿੰਡ ਭੂਮੀ ਦਾ ਟਾਹਲੀ, ਟਾਹਲੀ ਦੀ ਇੱਕ ਕੁੜੀ ਸੁਣੀ ਦੀ, ਇੱਕ ਪਤਲੀ ਇੱਕ ਭਾਰੀ, ਭਾਰੀ ਉੱਤੇ ਸੱਪ ਡੋਰੀਆ, ਪਤਲੀ ਤੇ ਫੁਲਕਾਰੀ, ਮੇਰੇ ਸਿਰ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ, ਸਿਰ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ।
ਇੱਕ ਹੋਰ ਸੁਣਾਓ।
ਬੋਲੀ ਪਾਈਏ ਤੇ ਕਰੀਏ ਨਾ ਛੇਤੀ ਰੱਖੀਏ, ਬੋਲੀ ਮਾਰੀਏ ਛੜੇ ਦੀ ਇੱਕ ਰੱਖੀਏ, ਬੋਲੀ ਮਾਰੀਏ ਛੜੇ ਦੀ ਇੱਕ ਰੱਖੀਏ। ਕਰਕੇ ਦੇ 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 ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰ।
ਆ ਕੀ ਆ? ਆ ਕੀ ਆ?
ਕੀਤਾ ਤਾਂ ਹੈਗਾ, ਬੋਲਿਆ ਤਾਂ ਹੈਗਾ। ਆਇਆ।
ਹੋਰ ਸੁਣਾਓ, ਹੋਰ ਸੁਣਾਓ।
ਫੇਰ ਸੁਣਾ।
ਹੋਰ ਸੁਣਾਓ।
ਇਹ ਲੋੜਾ ਬਾਅਦ ਚੇਤਾ ਆ ਲੈਂਦਾ, ਬੋਲਿਆ ਤਾਂ ਬੜੀਆਂ, ਚੇਤਾ ਭੁੱਲ ਜਾਂਦਾ।
ਪਾਣੀ ਤੇ ਖੱਟੀ ਕਰ
ਨੱਚਣਾ ਨਹੀਂ ਆਉਂਦਾ ਕੁੜੀਏ, ਤੈਨੂੰ ਨੱਚਣਾ ਨਹੀਂ ਆਉਂਦਾ, ਨੱਚ ਕੇ ਵਿਖਾ ਕੁੜੀਏ, ਤੈਨੂੰ ਕਰ ਕੰਜਰਾਂ ਦੇ ਦੇਣਾ, ਨੱਚ ਕੇ ਵਿਖਾ ਕੁੜੀਏ, ਤੈਨੂੰ ਕਰ ਕੰਜਰਾਂ ਦੇ ਦੇਣਾ, ਨੱਚ ਕੇ ਵਿਖਾ ਕੁੜੀਏ। ਇੱਕੋ ਜਿਹੀਆਂ ਭੱਜ ਕੇ ਗਿੱਧੇ ਵਿੱਚ ਵੜੀਆਂ ਨੀ ਦੋਵੇਂ ਭੈਣਾਂ ਇੱਕੋ ਜਿਹੀਆਂ, ਭੱਜ ਕੇ ਗਿੱਧੇ ਵਿੱਚ ਵੜੀਆਂ ਨੀ ਦੋਵੇਂ ਭੈਣਾਂ ਇੱਕੋ ਜਿਹੀਆਂ।
ਆਪਾਂ ਤੁਹਾਨੂੰ ਕਿਹਾ ਸੀ ਕਿ ਆਪਾਂ 3 ਦਿਨ ਦੇ ਵਿੱਚ ਤੁਹਾਨੂੰ ਕੋਈ ਖੁਸ਼ਖਬਰੀ ਦੱਸਾਂਗੇ ਤੇ ਆਪਾਂ ਲੈ ਆਏ ਆ ਜੀ ਘਰ ਦੇ ਵਿੱਚ ਨਵਾਂ AC।
ਸਾਡੇ ਘਰ ਦੇ ਵਿੱਚ, ਸਾਡੇ ਲਾਗੇ ਚਾਗੇ ਰਿਸ਼ਤੇਦਾਰਾਂ ਦੇ ਵਿੱਚ ਕਿਤੇ ਨਹੀਂ ਹੈਗਾ।
ਤੇ ਨਾਨੀ ਦਾ ਹੀ।
ਸਿਰਫ ਇਹਦੀ ਨਾਨੀ ਦਾ ਹੀ।
ਤੇ ਬੱਚੇ ਨਾ ਗਰਮੀ ਵਾਸਤੇ ਕਹਿੰਦੇ ਸੀ ਕਿ ਪਾਪਾ AC ਲੈਣਾ ਜੀ, ਪਾਪਾ AC ਲੈਣਾ।
ਤੇ ਅਸੀਂ ਇਸ ਕਰਕੇ ਨਹੀਂ ਲਵਾਉਂਦੇ ਕਿ ਪਹਿਲਾਂ ਸਾਡੇ ਘਰ ਦੀ ਟਾਇਲ ਟੂਲ ਲੱਗ ਜੇ, ਫੇਰ ਅਸੀਂ ਲਵਾਈਏ। ਪਹਿਲਾਂ ਸਾਡਾ ਕੱਚਾ ਫਰਸ਼ ਸੀ, ਬਾਅਦ 'ਚ ਅਸੀਂ ਟਾਇਲ ਲਵਾਈ ਹੌਲੀ ਹੌਲੀ।
ਪਹਿਲੇ ਆਪਾਂ ਬਣਾਇਆ ਜੀ ਘਰ।
ਇਹ
ਸਾਲ ਆਪਾਂ ਰੋਕ ਕੇ ਲਵਾਈ, ਸਾਲ ਡੇਢ ਸਾਲ।
ਨਾ, 3 ਸਾਲ ਬਾਅਦ।
3 ਸਾਲ ਬਾਅਦ ਆਪਾਂ ਟਾਇਲ ਲਵਾਈ ਹੈ।
ਤੇ ਮਹੀਨੇ ਬਾਅਦ ਅਸੀਂ AC ਲਵਾਇਆ।
ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਿਆ ਸੀ ਕਿ ਅਸੀਂ ਕੋਈ ਕੰਮ ਕਰਨੇ, ਜੇ ਹੋ ਗਿਆ ਤੇ
ਕੰਮ ਕਰਨੇ ਆ। ਪਰ ਹੋ ਨਹੀਂ ਡਿਆ, ਤੇ ਜੇ ਹੋ ਗਿਆ
ਤੇ ਜ਼ਰੂਰ ਦੱਸਾਂਗੇ। ਤੇ ਹੁਣ ਆਪਾਂ ਲੈ ਆਏ ਆ ਜੀ ਨਵਾਂ AC। ਆਪਾਂ ਤੁਹਾਨੂੰ ਦੱਸਤਾ ਤੇ ਜਿੱਦਣ ਹਜੇ ਮਤਲਬ ਲਿਆਂਦਾ ਹੈ, ਲੱਗਾ ਨਹੀਂ, ਕੱਲ੍ਹ ਲਾਉਣਗੇ ਫਿਰ ਫਿਟਿੰਗ ਵਾਲੇ ਆਉਣਗੇ ਕੰਪਨੀ 'ਚੋਂ, ਤੇ ਉਹ ਦੱਸਾਂਗੇ।
ਫਿਟਿੰਗ ਕਰਨ ਵਾਲੇ
ਤੇ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿਹੜੀ ਕੰਪਨੀ ਲਿਆਂਦਾ, ਪਰ ਹਜੇ ਨਹੀਂ ਮੈਂਸ਼ਨ ਕਰਾਂਗੇ ਤੁਹਾਨੂੰ, ਠੀਕ ਹੈ ਜੀ। ਉੱਦਾਂ ਆਪਾਂ ਤੁਹਾਨੂੰ ਇੰਨਾ ਕਹਿ ਤਾ ਕਿ ਆਪਾਂ ਲੈ ਆਏ ਆ ਜੀ ਨਵਾਂ AC। ਸਾਨੂੰ ਖੁਸ਼ੀ ਆ ਤੇ ਤੁਹਾਨੂੰ ਵੀ।
ਅਸੀਂ ਹੁਣ ਰੋਟੀ ਰਾਟੀ ਖਾ ਕੇ ਵਿਹਲੇ ਹੋ ਗਏ ਆ ਤੇ ਹੁਣ
ਤੇ ਗਾਇਸ, ਖਾਣਾ ਖੂਣਾ ਆਪਾਂ ਖਾ ਲਿਆ ਤੇ
ਹੁਣ ਮਿਲਾਂਗੇ ਤੁਹਾਨੂੰ ਕੱਲ੍ਹ ਨੈਕਸਟ ਵਲੌਗ ਦੇ ਵਿੱਚ।
ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਕੱਲ੍ਹ
ਨੈਕਸਟ ਵਲੌਗ ਦੇ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਤੇ ਚੈਨਲ ਨੂੰ ਕਰ ਲਿਓ ਸਾਡੇ ਨੂੰ ਤੇ ਬੈਲ ਬਟਨ ਜ਼ਰੂਰ ਦਬਾਇਆ ਕਰੋ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓ ਤੇ ਤੁਹਾਨੂੰ ਮੈਂਸ਼ਨ ਕਰਦੇ।
ਸਬਸਕ੍ਰਾਈਬ। ਤੇ ਜੇ ਸਾਡੇ ਘਰ ਦੀਆਂ ਵੀਡੀਓ ਵੇਖਣੀਆਂ ਹੋਈਆਂ ਤੇ ਦੀਪੂ ਆਈਡੀ ਤੇ ਜਾ ਕੇ ਵੇਖ ਸਕਦੇ ਜੇ।
ਉਹ ਸਾਡੀ ਪਹਿਲੀ ਆਈਡੀ ਸੀ, ਉਹ ਆਪਾਂ ਕਰਤੀ ਆ ਜੀ ਦੱਸਿਆ ਆ ਤੁਹਾਨੂੰ ਵੀਡੀਓ ਦੇ ਵਿੱਚ, ਅੱਜ ਫੇਰ ਦੱਸਾਂਗੇ।
ਬੰਦ, ਦੱਸਿਆ ਹੋਇਆ ਵਾ।
ਜੇ ਤੁਸੀਂ ਸਾਡੀ ਪੁਰਾਣੀਆਂ ਵੀਡੀਓ ਵੇਖਣਾ ਚਾਹੁੰਦੇ ਆ ਤੇ ਉਹਨੂੰ ਤੁਸੀਂ ਕਰ ਲਓ ਲਾਈਕ। ਜੇ ਤੁਸੀਂ ਨਵੀਆਂ ਵੀਡੀਓ ਵੇਖਣਾ ਚਾਹੁੰਦੇ ਤੇ ਇਹ ਸਾਡੇ ਚੈਨਲ ਦਾ ਨਾਂ ਹੈਗਾ ਆ ਜੀ ਹਰਦੀਪ ਔਰ ਕੋਮਲ ਨਾਰਾਇਣਗੜ੍ਹ, ਠੀਕ ਹੈ ਜੀ। ਤੇ ਓਕੇ ਗਾਇਸ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੈਕਸਟ ਅਗਲੇ ਵਲੌਗ ਦੇ ਵਿੱਚ। Bye bye.